ਮੋਮੋਸ ਸੀ ਬੜੀ ਤਰ੍ਹਾਂ ਦੇ ਖਾਦੇ ਵਾਂਗ ਕੇ ਜਿਹੜੇ ਕਹ ਲੋ ਤੰਦੂਰੀ ਮੋਮੋਸ ਕਹ ਲੋ ਸਟੀਮ ਮੋਮੋਸ ਕਹ ਲੋ ਫਰਾਈ ਮੋਮੋਸ ਕਹ ਲੋ ਪਰ ਅੱਜ ਤੁਹਾਨੂੰ ਮੈਂ ਇੱਕ ਐਸੀ ਵੱਖਰੀ ਚੀਜ਼ ਦਿਖਾਉਣ ਲੈ ਕੇ ਆਇਆ ਜਿਹੜੀ ਕਿ ਇਨਵੈਂਸ਼ਨ ਕਹ ਲਓ ਜਾਂ ਕ੍ਰੀਏਸ਼ਨ ਕਹ ਲਓ ਆਪਣੇ ਕੋਲ ਇੱਥੇ ਯਾਨੀ ਕਿ ਕਿਹੜੀ ਕਿਹੜੀ ਵੈਰਾਈਟੀਆਂ ਹੁੰਦੀ ਹੈ ਅੱਜ ਆਪਾਂ ਮੋਮੋਸ ਦੇ ਵਿੱਚ ਗੱਲ ਕਰ ਲਈਏ ਨੂੰ ਕੋ ਸਾਰੀ ਕਾਦੀ ਮੋਮੋਸ ਦੀ ਹੈ ਜੀ ਤੇ ਆਪਣੇ ਕੋਲ ਸਟੀਮ ਮੋਮੋਸ ਹੁੰਦੇ ਸਟੀਮ ਚ ਹੁੰਦੇ ਵੈਜਲੇ ਪਨੀਰਾ ਦੇ ਨਿਊਟਰੀ ਵਾਲੇ ਤੇ ਆਪਣੇ ਕੋਲ ਹੋਰ कुरकुरੇ ਹੁੰਦੇ ਹੀ ਤੇ ਆਪਣੇ ਫਾਇਰ ਮੋਮੋਸ ਹੋ ਗਏ ਇਹ ਹੁਣ ਰੋਸਟ ਹੋਣਗੇ ਜੀ ਫਾਇਰ ਨਾਲ ਰੋਸਟ ਹੋਣੇ ਕੋਈ ਨੂੰ ਤਾਂ ਫਾਇਰ ਨਾਮ ਦੇ ਦਿੰਦੇ ਹੁੰਦੇ ਪਹਿਲਾਂ ਹੁਣ ਹੁੰਦੇ ਸੀ ਕਿ ਮੈਦੇ ਵਾਲੇ ਲੋਕੀ ਸਾਰੇ ਹੁਣ ਮੈਦਾ ਖਾਂਦੇ ਸੀਗੇ ਲੋਕਾ ਹੁਣ ਪ੍ਰੇਸ਼ ਵੀ ਕਰਨ ਲੱਗੇ ਹੈਲਦੀ ਚੀਜ਼ ਭਾਲਦੇ ਲੋਕੀ ਉਹਦੇ ਕਰਕੇ ਹੁਣ ਆਪਾਂ ਮਲਟੀ ਗ੍ਰੇਨ ਆਟਾ ਸ਼ੁਰੂ ਕੀਤਾ ਮਾਮਾ ਅੱਛਾ ਜੀ ਤੇ ਆਪਾਂ ਦੀ ਸਾਰੀ एकदम ਹੈਲਦੀ ਚੀਜ਼ ਹੁੰਦੀ ਹੈ ਜੀ ਸਸੇਕਾ ਤੁਸੀ ਦੇਖ ਰਹੇ ਛੱਡੀ ਹੈਡਲਾਈਨਸ ਤੇ ਮਾਮ ਮੋਮੋਸ ਅਸੀਂ ਬੜੀ ਤਰ੍ਹਾਂ ਦੇ ਖਾਦੇ ਹੋਣਗੇ ਜਿਹੜੇ ਕਹ ਲੋ ਤੰਦੂਰੀ ਮੋਮੋਸ ਕਹ ਲੋ ਸਟੀਮ ਮੋਮੋਸ ਕਹ ਲੋ ਫਰਾਈ ਮੋਮੋਸ ਕਹ ਲੋ ਪਰ ਅੱਜ ਤੁਹਾਨੂੰ ਮੈਂ ਇੱਕ ਐਸੀ ਵੱਖਰੀ ਚੀ ਤੇ ਵੀਡੀਓ ਨਾਲ ਜੁੜੇ ਰਹੋ ਤੁਹਾਨੂੰ ਮੈਂ ਵਿਖਾਉਂਗਾ ਵੀਡੀਓ ਦੇ ਵਿੱਚ ਤੁਹਾਨੂੰ ਦੱਸਣਾ ਨਹੀਂ ਸਟਾਰਟਿੰਗ ਦੇ ਵਿੱਚ ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਸਿੱਧਾ ਭਾਜੀ ਦੇ ਕੋਲ ਤੇ ਜਾਣਦੇ ਆਂ ਵੀ ਅ ਕਿਹੜੀ ਖਾਸ ਕਿਸਮ ਦੇ ਮੋਮੋ ਤੇ ਬਣਾ ਰਹੇ ਨੇ ਸਤਿ ਸ਼੍ਰੀ ਅਕਾਲ ਭਾਈ ਜੀ ਸਤਿ ਸ਼੍ਰੀ ਅਕਾਲ ਜੀ ਅੱਜ ਕੀ ਹਾਲ ਲਖਤ ਪਹਿਲਾਂ ਦੱਸੋ ਜੀ ਬਹੁਤ ਵਧੀਆ ਜੀ ਸੁਣਾ ਤੇ ਭਾਈ ਜੀ ਮੋਮੋਸ ਦੀ ਆਪਾਂ ਕਾਰਡ ਲਾਈ ਹੋਈ ਹੈ ਇੱਥੇ ਹਾਂ ਜੀ ਕਿੰਨਾ ਟਾਈਮ ਹੋ ਗਿਆ ਆਪਾਂ ਨੇ ਸ਼ੁਰੂ ਕੀਤੇ ਹੁਣ ਭਾਈ 2011 ਤੋਂ ਹੋਰੇ ਲਾ ਰਹੇ ਹਾਂ ਜੀ 2010 ਤੋਂ ਸ਼ੁਰੂ ਕੀਤੇ ਸੀ ਹਾਂ ਜੀ ਤੱਕ ਜੀ ਲਾ ਰਹੇ ਹਾਂ ਉਹਨਾਂ ਦੇ ਵਧੀਆ ਲੋਕਾਂ ਨੂੰ ਖਿਲਾ ਰਹੇ ਹੈਲ ਯਾਨੀ ਕਿ ਭਾਈ ਐਨੇ ਟਾਈਮ ਤੋਂ ਤੁਸੀਂ ਬੈਠੇ ਹੋ ਨਾ ਕਹਿ ਲਓ ਅ ਸਟਾਰਟਿੰਗ ਕਰਨ ਵਾਲੇ ਬੈਠੇ ਹੋ ਨਾ ਮੋਮੋਸ ਦੇ ਬਿਲਕੁਲ ਜੀ ਬਿਲਕੁਲ ਤੇ ਭਾਈ ਜੀ ਉਦੋਂ ਤੋਂ ਲੈ ਕੇ ਹੁਣ ਤੱਕ ਦਾ ਕੀ ਫਰਕ ਆਇਆ ਮਾਰਕੀਟ ਦੇ ਵਿੱਚ ਕਹਿ ਲਓ ਜਾਂ ਮੋਮੋਸ ਦੀ ਕ੍ਰੀਏਸ਼ਨ ਦੇ ਵਿੱਚ ਕਹਿ ਲਓ ਮੋਮੋਸ ਦੀ ਪਹਿਲਾਂ ਹੁਣ ਹੁੰਦੇ ਸੀ ਕਿ ਮੈਦੇ ਵਾਲੇ ਹਾਂ ਲੋਕੇ ਸਾਰੇ ਹੁਣ ਮੈਦਾ ਖਾਂਦੇ ਸੀਗੇ ਲੋਕਾ ਹੁਣ ਪ੍ਰੇਸ਼ ਵੀ ਕਰਨ ਲੱਗੇ ਹੈਲਦੀ ਚੀਜ਼ ਭਾਲਦੇ ਲੋਕੇ ਉਹਦੇ ਕਰਕੇ ਹੁਣ ਆਪਾਂ ਮਲਟੀ ਗ੍ਰੇਨ ਆਟਾ ਸ਼ੁਰੂ ਕੀਤਾ ਮਮਾ ਅੱਛਾ ਜੀ ਆਪਾਂ ਦੇ ਸਾਰੇ ਇੱਕਦਮ ਹੈਲਦੀ ਚੀਜ਼ ਹੁੰਦੀ ਹੈ ਜੀ ਹਾਂ ਤੇ ਆਪਣੀ ਜਿਹੜੀ ਸੌਸ ਹੁੰਦੀ ਉਹ ਵੀ ਹੈਡ ਮੈਡ ਵਿੱਚ ਦਿਖਾ ਦਈਏ ਤੇ ਆਪਾਂ ਵੀ ਬਣਾ ਲੈ ਇੱਕ ਵਾਰੀ ਮੈਨੂੰ ਸੌਸ ਵਿਖਾਇਆ ਹਨਾ ਵੀ ਕੀ ਆਪਣੇ ਕੋਲ ਅਲੱਗ ਤਾਂ ਨਹੀਂ ਕਿ ਆਪਾਂ ਦੇਖ ਸਕਦਾ ਮੈਂ ਦੇਖ ਸਕਦਾ ਆ ਵੀ ਜਿਹੜੀ ਅਸੀਂ ਸੌਸ ਇੱਥੇ ਰੱਖੀ ਹੋਈ ਹੈ ਨਾ ਲਾਲ ਵਾਲੀ ਕਹ ਲੋ ਜਿਹਨਾਂ ਆਪਾਂ ਛੇ ਜਵਾਨ ਵੀ ਕਹਿ ਲੈਂਦੇ ਹਾਂ ਨਾ ਥੋੜੀ ਜੀ ਤੇ ਉਹ ਜਿਹੜੀ ਲੋਕ ਬਣਾਉਂਦੇ ਰੰਗ ਰੋਗੇ ਜੇ ਫ ਨੀ ਇਹ ਬਿਲਕੁਲ ਨੈਚੁਰਲ ਹੈ ਕੋਈ ਕਲਰ ਨਹੀਂ ਕੋਈ ਆਰਟੀਫੀਸ਼ੀਅਲ ਕਲਰ ਨਹੀਂ ਸੁੱਤੁਰਾ ਨੈਚੁਰਲ ਜੀ ਟਮਾਟਰ ਤੇ ਜਿਹੜੀ ਹੁੰਦੀ ਹੈ ਲਾਲ ਆਪਣੀ ਮਿਰਚ ਹੁੰਦੀ ਹੈ ਇੱਕ ਉਹ ਵਫਾਇਓ ਚਲਾ ਕੇ ਵਿਖਾਇਓ ਹਣਾ ਬਿਲਕੁਲ ਬਿਲਕੁਲ ਆਪਣੀ ਨੈਚੁਰਲ ਹੈ ਤੇ ਦੂਜੀ ਕੀ ਚੀਜ਼ ਹੈ ਜੀ ਆਪਣੇ ਕੋਲ ਨਾਲ ਹੀ ਹੈਂਡ ਮੇਡ ਬਨਾਣਾ ਕਰੀਮ ਹੈ ਜੀ ਕਿਹੜੀ ਕਰੀਮ ਹੈ ਜੀ ਇਹ ਬਨਾਣਾ ਕਰੀਮ ਹੈ ਇਹ ਮਾਇਓਨੈਸ ਨਹੀਂ ਯੂਜ਼ ਕਰਦੇ ਅਸੀਂ ਹੈਂਡ ਮੇਡ ਬਨਾਣਾ ਕਰੀਮ ਅੱਛਾ ਜੀ ਬਿਲਕੁਲ ਤੇ ਲੋਕੀ ਸਾਰੇ ਹੈ ਮਾਇਓਨੈਸ ਯੂਜ਼ ਕਰਦੇ ਆ ਹਾਂ ਹਾਂ ਤੇ ਮੈਨੂੰ ਜੰਦੀ ਬਿਲਕੁਲ ਅਨੈਲਦੀ ਚੀਜ਼ ਬਿਲਕੁਲ ਅਸੀਂ ਯੂਜ਼ ਨਹੀਂ ਕਰਦੇ ਜੀ ਨੀ ਸਾਰੇ ਹੈਲਦੀ ਚੀਜ਼ ਹੁੰਦੀ ਟੋਟ ਤੇ ਆਪਣੇ ਕੋਲ ਇੱਥੇ ਯਾਨੀ ਕਿ ਕਿਹੜੀ ਕਿਹੜੀ ਵੈਰਾਈਟੀ ਹੁੰਦੀ ਹੈ ਅੱਜ ਆਪਾਂ ਮੋਮੋਸ ਦੇ ਵਿੱਚ ਗੱਲ ਕਰ ਲਈਏ ਨੂੰ ਕੋਲ ਸਾਰੀ ਵੈਰਾਈਟੀ ਮੋਮੋਸ ਦੀ ਹੈ ਜੀ ਤੇ ਆਪਣੇ ਕੋਲ ਸਟੀਮ ਮੋਮੋਸ ਹੁੰਦੇ ਸਟੀਮ ਚ ਹੁੰਦੇ ਵੈਜਲੇ ਪਨੀਰ ਵਾਲੇ ਨਿਊਟਰੀ ਵਾਲੇ ਤੇ ਆਪਣੇ ਕੋਲ ਹੋਰ कुरकुरੇ ਹੁੰਦੇ ਹੀ ਤੇ ਆਪਣੇ ਫਾਇਰ ਮੋਮੋਸ ਹੋ ਗਏ ਤੇ ਫਾਇਰ ਮਲਾਈ ਮੋਮੋਸ ਹੋ ਗਏ ਫਾਇਰ ਮੋਮੋਸ ਇਹ ਯਾਨੀ ਕਿ ਕੋਲ ਨਵੀਂ ਚੀਜ਼ ਹੈ ਫਾਇਰ ਇਹ ਕੀ ਸ਼ੈ ਹੈਗੀ ਮੈਂ ਦੇਖ ਸਕਦਾ ਇਹਦੀ ਕੜਾਈ ਵੀ ਬੜੇ ਅਲੱਗ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਈ ਹੈ ਨਾਰਮਲ ਕੜਾਈ ਤੋਂ ਕਾਫੀ ਡਿਫਰੈਂਟ ਹੈ ਨਾ ਇਹ ਇਹੀ ਸਭ ਤੋਂ ਅਲੱਗ ਇਹ ਜਿਗਾਰ ਲਾ ਕੇ ਚੀਜ਼ ਬਣਾਈ ਹੋਈ ਹੈ ਇਹ ਮੇਰੇ ਡੈਡ ਨੇ ਬਣਾਈ ਹੈ ਇਹ ਅੱਛਾ ਜੀ ਉਹਨਾਂ ਦਾ ਦਿਮਾਗ ਹੈ ਇਹ ਹੂੰ ਇਹਦੇ ਨਾਲ ਥੋੜਾ স্মੋਕੀ ਤੇ ਤੰਦੂਰੀ ਫਲੇਵਰ ਆਉਂਦਾ ਤੇ ਇਹਨੂੰ ਜਿਵੇਂ ਫਾਇਰ ਉੱਪਰਾਂ ਦੀ ਤੋ ਪਕਦੇ ਹਮ ਥੋੜੀ ਥੋੜੀ ਪਲੇਨ ਤੇ ਪੱਕ ਕੇ ਫਿਰ ਉਹ ਸਮੋਕੀ ਫਲੇਵਰ ਆਉਂਦਾ ਫਿਰ ਉਹਨਾਂ ਨੂੰ ਆਪਾਂ ਮਲਾਈ ਚਿਕਨ ਵਰਟ ਕਰਕੇ ਨਾ ਥੋੜੇ ਬਲੀ ਸੋਸਾਂ ਬਾਕੇ ਉਹਨਾਂ ਨੂੰ ਪਕਾ ਕੇ ਚੰਗੀ ਤਰ੍ਹਾਂ ਫਿਰ ਐਕਡਮ ਫਾਇਰ ਨਵੀਂ ਕ੍ਰिएशन ਬੁਲਾਂਦੀ ਪ੍ਰੋਪਰ ਹੈ ਨਾ ਤੇ ਇੱਕ ਵਾਰੀ ਮੈਨੂੰ ਬਣਾ ਕੇ ਦਿਖਾਇਓ ਹੈ ਨਾ ਵੀ ਕਿੱਦਾਂ ਬਣਦੇ ਨੇ ਤੇ ਜਿੱਦਾਂ ਕਰਕਰੇ ਹੋਮੋਸ ਤੋਂ ਕਿੰਨਾ ਕੀ ਯਾਨੀ ਕਿ ਫਰਕ ਹੁੰਦਾ ਹੈ ਜਿਹੜੀ ਕੋਟਿੰਗ ਹੁੰਦੀ ਹੈ ਬਾਹਰ ਵਾਲੀ ਮੈਰੀਨੇਸ਼ਨ ਆ ਸੇਮ ਹੀ ਹੁੰਦੀ ਆ ਬਿਲਕੁਲ ਜੀ ਜਿਹੜਾ ਕਰਕਰੇ ਮੋਮਸ ਹੁੰਦਾ ਉਹ ਤੇ ਉਹਨਾਂ ਕਰਾਮ ਲੱਗੇ ਹੁੰਦਾ ਹਾਂਜੀ ਕਰਾਮ ਲੱਗਾ ਹਾਂਜੀ ਉਹਦੇ ਨਾਲ ਕ੍ਰਿਸਪੀ ਹੋ ਜਾਂਦੇ ਫਰਾਈ ਕਰਕੇ ਬਣਦੇ ਆ। ਇਹ ਉਹਨਾਂ ਰੋਸਟ ਹੋਣਗੇ ਜੀ। ਫਾਇਰ ਨਾਲ ਰੋਸਟ ਹੋਣਗੇ ਕੋਈ ਨੂੰ ਤਾਂ ਹੀ ਫਾਇਰ ਨਾਮ ਦੇਤਾ। ਅੱਛਾ ਮਿਸ ਔਰ ਔਨ ਦਾ ਸਪੋਰਸ ਸੀਖ ਬਣਾਉਂਗੇ ਹਨਾ ਉਹਦੇ ਮੋਮੋ ਵੀ ਇੱਕ ਵਾਰੀ ਬਣਾ ਕੇ ਦਿਖਾਓ ਨਾ ਵੀ ਤਾਂ ਹੀ ਪਤਾ ਲੱਗੇ ਵੀ ਕੀ ਹੈ। ਬਿਲਕੁਲ ਜੀ ਵੀ ਤੁਹਾਨੂੰ ਬਣਾ ਕੇ ਖਵਾਵਾਂਗੇ ਜੀ। ਅੱਛਾ ਜੀ। ਸਭ ਤੋਂ ਪਹਿਲਾਂ ਯਾਨੀ ਕਿ ਮੋਮੋਸ ਆਪਨੇ ਮਲਟੀ grain ਮੋਮੋਸ ਆ। ਅੱਛਾ ਮੈਂ ਸਾਰੇ ਜਿਹੜੇ ਕੀ ਹੈ ਮੈਦੇ ਤੋਂ ਬਿਨਾ ਮਲਟੀ grain ਵਾਲੀ ਨੇ ਨਹੀਂ। ਬਿਲਕੁਲ ਜੀ ਬਿਲਕੁਲ। ਕੀ ਹੋਵਤਾ ਭਈ ਮੈਂ ਹੈਲਦੀ ਖਵਾ ਰਿਹਾ ਲੋਕਾਂ ਨੂੰ। ਬਿਲਕੁਲ ਜੀ ਜਿਹਨੇ ਫਰਾਈ ਨਹੀਂ ਖਾਣਾ ਉਹਦੇ ਵਾਸਤੇ ਅੱਛਾ ਇਹ ਕੀ ਆ ਗਿਆ ਬਾਈ ਸਭ ਤੋਂ ਪਹਿਲਾਂ ਇਹ ਚਿਲੀ ਹੈ ਅੱਛਾ ਜੀ ਤੇ ਆਪਣੀ ਬਨਾਣਾ ਕਰੀਮ ਆ ਗਈ ਕੀ ਬਾਤ ਹੈ ਜੀ ਤੇ ਆਪਣਾ ਤੰਦੂਰੀ ਮਸਾਲਾ ਹੈ ਅੱਛਾ ਜੀ ਇਹ ਮਿਸ ਆਪ ਤਿਆਰ ਕੀਤਾ ਹੋਇਆ ਸਾਰਾ ਜੀ ਬਿਲਕੁਲ ਸਾਰਾ ਆਪਣਾ ਇਹ ਦਹੀਂ ਦਾ ਹੁੰਦਾ ਹੈ ਹੂੰ ਮੈਰੀਨੇਸ਼ਨ ਮੈਰੀਨੇਸ਼ਨ ਹੋ ਰਹੀ ਚੰਗੀ ਤਰ੍ਹਾਂ ਇਹਦੀ ਮੈਰੀਨੇਸ਼ਨ ਕਰਕੇ ਫਿਰ ਇਹਨੂੰ ਆਪਾਂ ਲਾਵਾਂਗੇ ਸੇਕਾਂ ਜੀ ਕੀ ਬਾਤ ਹੈ ਜੀ ਸੇਕ ਇੱਕ ਵਾਰੀ ਮਿਸ ਜਿਹੜੀ ਤੰਦੂਰ ਚ ਇਦਾਂ ਸੇਕਾਂ ਹੁੰਦੀਆਂ ਸੇਮ ਮੂਰੀ ਦੇ ਬਿਲਕੁਲ ਬਿਲਕੁਲ ਆ ਰਹੇ ਵਿੱਚ ਮੈਨੂੰ ਵਾਰ-ਵਾਰ ਕਹਿ ਰਹੇ ਆ ਏ ਮੈਂਨ ਕੀ ਇੱਕ ਪਲੇਟ ਦੇ ਵਿੱਚ ਕਿੰਨੇ ਕ ਪੀਸ ਹੁੰਦੇ ਹਨ ਇਹ ਇੱਕ ਪਲੇਟ ਚ 10 ਪੀਸ ਹੁੰਦੇ ਜਿਹੜੀ ਮਰਜ਼ੀ ਵੱਲੋਂ ਸਾਰੇ 10 ਸਾਰੇ 10 ਵੀ ਹਾਂਜੀ ਬਿਲਕੁਲ ਤੇ ਇੱਕ ਸੀਕ ਚ ਤਿਆਰ ਹੋ ਜੂਗਾ ਕਿ ਦੋ ਲੱਗਣਗੇ ਦੋ ਲੱਗਣਗੇ ਦੋ ਲੱਗਣਗੇ ਹਾਂਜੀ ਭਾਈ ਤੁਸੀਂ ਦੱਸ ਰਹੇ ਹੋ ਵੀ ਸਟਾਰਟਿੰਗ ਆਪਾਂ ਕੀਤੀ ਐ ਮੋਮੋਜ਼ ਦਾ ਕੰਮ ਦੀ ਤੇ ਉਸ ਟਾਈਮ ਕਿਵੇਂ ਆਈ ਆਈਡੀਆ ਕਿ ਮੋਮੋਜ਼ ਦਾ ਕੰਮ ਕਰਦੇ ਕਿਉਂਕਿ ਉਸ ਟਾਈਮ ਤਾਂ ਇਹ ਨਾ ਅ ਟ੍ਰੈਂਡ ਵੀ ਨਹੀਂ ਸੀਗਾ ਇਸ ਚੀਜ਼ ਹਾਂਜੀ ਮੈਂ ਨਾ ਸਕੂਲ ਦੀ ਪੜ੍ਹਾਈ ਕਰ ਲਈ 10ਵੀਂ ਮੈਂ ਕਰਕੇ ਛੱਡਿਆ ਸੀਗਾ ਹੂੰ ਤੇ ਮੇਰਾ ਯਾਰ ਦੋਸਤ ਸੀਗਾ ਹਾਂਜੀ ਉਹ ਮਮਤਾ ਕੰਮ ਉਹਨੇ ਵੀ ਸ਼ੁਰੂ ਕੀਤਾ ਸੀ ਅੱਛਾ ਜੀ ਤਾਂ ਨਾ ਮੇਰੇ ਕੋਲ ਹੈਲਪ ਕਰਾਉਣ ਲਈ ਦੋ ਚਾਰ ਦਿਨ ਲਈ ਆ ਗਿਆ ਤੇ ਉਸ ਕੋਲ ਮੈਂ ਦੋ ਚਾਰ ਦਿਨ ਕੰਮ ਕੀਤਾ ਤੇ ਹੌਲੀ ਹੌਲੀ ਉਹਦੋਂ ਕਰਦਾ ਰਿਹਾ ਕਰਦਾ ਰਿਹਾ ਉਹ ਕੋ ਸਿੱਖ ਗਿਆ ਫਿਰ ਮੈਂ ਸੋਚਿਆ ਆਪਣੀ ਕਰ ਲਈਏ ਉਹਨਾਂ ਆਈ ਗਿਆ ਫਿਰ ਆਪਣਾ ਸਟਾਰਟ ਕੀਤਾ ਤੇ ਹੌਲੀ ਹੌਲੀ ਰੱਬ ਦੀ ਕਿਰਪਾ ਨਾਲ ਉਹਦੀ ਹੌਲੀ ਗੱਡੀ ਚੱਲਦੀ ਗਈ ਆਪਣੀ ਹੁਣ ਨਾਲ ਹੀ ਉਹ ਪੱਗ ਵੀ ਲਾਤੀ ਇੱਧਰ ਹਾਂਜੀ ਇੱਧਰ ਆ ਫਾਇਰ ਮੋਵ ਸਿੱਖ ਹੋ ਗਿਆ ਇਹ ਇਹਦੇ ਚ ਜਿਹੜੀ ਮੈਰੀਨੇਸ਼ਨ ਆਪਾਂ ਕੀਤੀ ਹੈ ਸਾਰੀ ਫਾਇਰ ਨਾਲ ਪੱਕ ਜਾਣੀਆਂ ਨੇ ਹੁਣ ਤੰਦੂਰੀ ਟੇਸਟ ਆਊਗਾ ਇਹਦੇ ਵਿੱਚ ਆਪਾਂ ਕਹਿ ਰਹੇ ਹਾਂ ਬਿਲਕੁਲ স্মੋਕੀ ਫਲੇਵਰ ਆਊਗਾ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਏਦਾਂ ਲਾਏ ਤੁਹਾਨੂੰ ਇਹ ਲੱਗੂਗਾ ਇਹ ਕੰਪਿਊਟਰ 'ਚ ਕੱਢ ਕੇ ਲਿਆਂਦੇ ਕਿਆ ਬਾਤ ਵਿੱਚ ਮੜੀ ਕਹੋ ਵੱਖਰੀ ਚੀਜ਼ ਲੈ ਕੇ ਆਉਂਦੇ ਹਨਾ ਤੁਸੀਂ ਦੱਸ ਰਹੇ ਸੀ ਕਿ ਤੁਸੀਂ ਦੱਸ ਰਹੇ ਸੀ ਕਿ ਕਿਦਾਂ ਸਟਾਰਟਿੰਗ ਕੀਤੀ ਹਨਾ ਹਾਂਜੀ ਹਾਂਜੀ ਦੋਸਤ ਲਾਂਦਾ ਹੁੰਦਾ ਸੀ ਫਿਰ ਨਾਲ ਆਪ ਵੀ ਸ਼ੁਰੂ ਕਰ ਲੈ ਫਿਰ ਆਪ ਵੀ ਫਿਰ ਸ਼ੁਰੂ ਕਰ ਲੈ ਫਿਰ ਨਾ ਸੱਚ ਆਪਣੇ ਵੀ ਗੱਲ ਸਕਦੇ ਹਾਂ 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 ਕੰਮ ਵਧੀਆ ਆ ਗਿਆ ਬਸ ਹਾਂ ਉਹ ਲੋੜੀ ਚੱਲਦੀ ਕਿੱਡੀ ਪਹਿਲਾਂ ਛੋਟਾ ਸੈਟਅਪ ਸੀਗਾ ਮੇਰਾ ਅੱਛਾ ਜੀ ਥੋੜਾ ਬੜਾ ਹੋ ਗਿਆ ਹੀ ਤੇ ਇਸ ਤੋਂ ਅੱਗੇ ਕੀ ਸੋਚਿਆ ਕਿ ਹੁਣ ਜਿਹੜੀ ਨਵੀਂ ਕ੍ਰिएशन ਕੀ ਲੈ ਕੇ ਆਉਂਗੇ ਬਾਜ਼ਾਰ ਦੇ ਵਿੱਚ ਕਹਿ ਲੋ ਕਿਉਂਕਿ ਜਿਹੜੀ ਕਸਟਮਰ ਹੈ ਨਾ ਕੁਛ ਨਾ ਕੁਛ ਨਵਾਂ ਹੀ ਲੱਭਦਾ ਰਹਿੰਦਾ ਹੈ ਨਾ ਡੇਲੀ ਜਿਵੇਂ ਹੁਣ ਅਸੀਂ ਫਾਰਮੋਂ ਮਹਲਿਆ ਹੁਣ ਅੱਗੇ ਵੀ ਕੋਈ ਨਾ ਕੁਝ ਲਿਆਂਦੇ ਰਹਾਂਗੇ ਅੱਛਾ ਤੇ ਯਾਨੀ ਕਿ ਹੁਣ ਆਪਣੇ ਡਨ ਹੋ ਚੁੱਕੇ ਕਿ ਇਹ ਹਾਂਜੀ ਬਿਲਕੁਲ ਹੋਗੇ ਰਹਿੰਦਾ ਜੀ ਕੁਛ ਇਸ ਦੇ ਵਿੱਚ ਇਹ ਤਿਆਰ ਹੋ ਗਏ ਜੀ ਉਹਨਾਂ ਆਪਾਂ ਇਹਨਾਂ ਦੀ ਫ੍ਰੇਗਰੈਂਸ ਬਾਈ ਬੜੀ ਜ਼ਬਰਦਸਤ ਆ ਰਹੀ ਹੈ ਨਾ ਜਿਹੜੇ ਜਿਹੜੇ ਦੇਖ ਰਹੇ ਉਹਨਾਂ ਤਾਂ ਆਪਾਂ ਦੱਸ ਨਹੀਂ ਓਏ ਬਾਈ ਗਰਮ ਹੱਥ ਨਾਲ ਹੀ ਬਿਲਕੁਲ ਜੀ ਬਿਲਕੁਲ ਬਾਈ ਸੇਕ ਨਹੀਂ ਲੱਗਦਾ ਆਹ ਤਾਂ ਬਈ ਹੋਈ ਓਏ ਹੋਏ ਇੰਨਾ ਕ ਤਾਂ ਹੁਣ ਹੋਈ ਜਾਂਦਾ ਮਿਸ ਤੰਗੀ ਤਰ੍ਹਾਂ ਇਹਨੂੰ ਕੱਲ ਰੋਸਟ ਕਰ ਲਿਆ ਹੋਇਆ ਨਾ ਰੋਸਟ ਹੋ ਗਏ ਹੁਣ ਆ ਰਿਹਾ ਸਭ ਤੋਂ ਪਹਿਲਾਂ ਬੇਰਗਾ ਦਾ ਮੱਖਣ ਇਹ ਦਿਖਾਓ ਮੱਖਣ ਦਾ ਖਾਇਕ ਕਰਿਆ ਨਾ ਕਿੰਨੀ ਕੁਆਂਟੀਟੀ ਚ ਮੱਖਣ ਹੋਇਆ ਇਹ ਦੇਖੋ ਆ ਬੇਰਗਾ ਦਾ ਮੱਖਣ ਆਈ ਤੇ ਆ ਹੋਰਗਾਨੋ ਆ ਗਈ ਅੱਛਾ ਜੀ ਮੈਂ ਤਾਂ ਕਿਹਾ ਕਿ ਖੂਫੀਆ ਮਸਾਲਾ ਲਿਆਂਦਾ ਕਿਤੇ ਕੋਈ ਇਹ ਹੋਰਗਾਨੋ ਤੇ ਆਪਣਾ ਚਿੱਲੀ ਤੇ ਫੇਰ ਆਉਗੀ ਇੱਕ ਵਾਰੀਏ ਇੱਕ ਵਾਰੀ ਪਹਿਲੇ ਕਰਦੇ ਹਾਂ ਸਭ ਕੀ ਆਵਾ ਤੇ ਆਪਣੀ ਆ ਬਣਾਣਾ ਕਰੀ ਮੰਗੀ ਤੇ ਆਪਣਾ ਆ ਗਈ ਆਪਣੀ ਅਮੂਲ ਕਰੀਮ ਦੀ ਹੋਰ ਹਮ کریم ਅਮੂਲ ਦੀ ਮੱਖਣ ਫੇਰ ਕਾ ਦਾ ਬਿਲਕੁਲ ਜੀ ਯਾਨੀ ਕਿ ਸਾਰੇ ਬ੍ਰਾਂਡ ਇੱਥੇ ਇਕੱਠੇ ਕੀਤੇ ਸਾਰੇ ਬ੍ਰਾਂਡ ਅਲਗ ਅਲਗ ਬ੍ਰਾਂਡ ਆ ਹੁਣ ਇਹ ਦੀ ਯਾਨੀ ਕਿ ਕੀ ਬਾਤ ਆ ਜੀ ਦੇ ਰੰਗਤ ਆਪਾਂ ਦੇਖ ਸਕਦੇ ਵੀ ਜੇ ਜਿਹੜੇ ਸੀ ਭਈ ਮਲਾਈ ਫਾਇਰ ਮੋਮੋ ਜਣਾ ਹਾਂਜੀ ਫਾਇਰ ਮਲਾਈ ਮੋਮੋ ਫਾਇਰ ਮਲਾਈ ਮੋਮੋ ਰੱਖਿਆ ਰੰਗਤ ਬਹੁਤ ਸੋਹਣੀ ਇਹਦੀ ਬਣ ਕੇ ਆਈ ਹੈ ਤੇ ਭਾਈ ਜਦੋਂ ਹੁਣੇ ਵੀ ਸੋੜਾ ਆਪਾਂ ਪਕਾਵਾਂਗੇ ਅੱਛਾ ਫੇਰ ਪਕਾਵਾਂਗੇ ਹਾਂਜੀ ਜਿਹੜੀ ਹੁਣ ਆਪਾਂ ਜਰਾ ਟੇਸ ਹੁਣ ਡਬਲ ਹੋ ਜੂਗੀ ਅੱਛਾ ਜੀ ਹਾਂਜੀ ਇਹ ਜੰਤਰ ਜਿਹੜਾ ਲਗੋਲੇ ਹਨ ਹਾਂਜੀ ਓਡਰ ਆਇਆ ਇੱਕ ਗੱਡੀ ਦਾ ਜੀ ਕੀ ਬਾਤ ਹੈ ਬਈ ਹੱਥ ਤੇ ਸੀਗ ਨਹੀਂ ਲਾਉ ਜਦੋਂ ਹੁਣ ਇਦਾਂ ਕਰੀ ਜਾਂਦੇ ਹੋ। ਬੋ ਜੀ ਆਖ ਵੀ ਇੰਚ ਆਰਦੇ ਬਈ ਕੇ ਕਰ ਕਰਕੇ ਬੰਦਾ ਫਿਰ ਟ੍ਰੇਨਡ ਹੀ ਹੋ ਜਾਂਦਾ ਹੈ ਨਾ। ਉਹ ਦੇਖਦਾ ਬਈ ਸੈਟਅਪ ਬੜਾ ਕਲੀਨ ਜਿਆ ਰੱਖਿਆ ਹੋਇਆ ਨਾ ਮਿਸ ਕੋਈ ਬਾਦੂ ਗਾ ਨਹੀਂ ਪਾਇਆ ਹੋਇਆ ਆਪਾਂ ਦੇਖਦੇ ਆਂ ਪ੍ਰਵਾਸੀ ਲੋਕਾਂ ਜਿਹਨਾਂ ਲਾਈਆਂ ਹੁੰਦੀਆਂ। ਪਹਿਲਾਂ ਤਾਂ ਮੇਨ ਹੈਗਾ ਕੰਮ ਚ ਸਫਾਈ ਦੀ। ਇਹ ਤਾਂ ਸਫਾਈ ਉੱਥੇ ਗਾਹ ਹੋ ਗਈ। ਹੂੰ ਤਾਂ ਇਸ ਚੋਪਿੰਗ ਬੋਰਡ ਸਪੈਸ਼ਲ ਰੱਖਿਆ ਹੈ ਤੇ ਸਟਾਲ ਤੇ ਨਹੀਂ ਕੱਟੀ ਜਾ ਰਹੇ ਨਾ ਸਫਾਈ ਦਾ ਪ੍ਰੋਪਰ ਤਰੀਕੇ ਨਾਲ ਜੁੜੀ ਦਾ ਨਾਲੇ ਵਧੀਆ ਹੈ। ਹੂੰ ਆ ਰਹੀਆਂ ਅਮਹਿਕਾ ਉੱਠ ਕੇ ਬਾਹਰ ਨੂੰ ਆ ਰਹੀਆਂ ਨੇ ਬਈ ਕਾਸ਼ ਆਪਾਂ ਦਿਖਾ ਸਕਦੇ ਹੁੰਦੇ ਲੋਕ ਜਿਹੜੇ ਦੇਖ ਰਹੇ ਨੇ ਉਹ ਵੀ ਆਨੰਦ ਲੈ ਜਾਂਦੇ ਇਸ ਚੀਜ਼ ਹਨ ਤੇ ਇੱਕ ਮਿੰਟ ਅਬੀਜੀ ਝਾਤੀ ਮਾਰੋ ਹਨ ਇਸ ਟੀਮ ਵਾਲੇ ਚ ਆਪਣੇ ਕੋਈ ਕਿਸਾ ਹੋਣਾ ਯਾਨੀ ਕਿ ਕਿਹੜੀ ਕਿਹੜੀ ਵੈਰਾਈਟੀ ਹੁੰਦੀ ਹੈ ਤੁਹਾਨੂੰ ਕੋਈ ਗੱਲ ਵੀ ਪਤਾ ਤਾਂ ਲੱਗਣਾ ਦੇ ਦੇਣਾ ਆਪਣੇ ਕੋਈ ਯਾਨੀ ਕੀ ਕੁਝ ਫਲਾਈ ਮਮਾ ਫਾਇਰ ਮਲੇ ਹੁਣ ਇਹਦੀ ਪਲੇਟਿੰਗ ਹੋਊਗੀ ਹਾਂਜੀ ਗਰੇਵੀ ਕਹਿ ਲਓ ਕਿਹਦਾ ਆਨੰਮ ਲਾਈ ਕਹਿ ਲਓ ਹਨ ਉੱਪਰੋਂ ਫੇਰ ਐਕਸਟਰਾ ਗਰੇਵੀ ਕ੍ਰੀਮ ਓਏ ਹੋਏ ਬਈ ਇਹ ਕਹਤੇ ਵੀਡੀਓ ਕਰਕੇ ਤਾਂ ਨਹੀਂ ਇੰਨਾ ਸਮਾਨ ਪਾਈ ਜਾਂਦੇ ਮੁੰਡਾ ਦੇਖਣ ਆਵੇ ਤਾਂ ਕੋਈ ਇੰਨਾ ਸਮਾਨ ਜਦੋਂ ਮਰਜੀ ਆਓ ਜਦੋਂ ਰਾਤੀ ਆਓ ਸਵੇਰੇ ਆਓ ਇਹੀ ਮਿਲੂਗਾ ਤੁਹਾਨੂੰ ਅੱਛਾ ਜੀ ਫੇਰ ਉੱਪਰ ਹੋਰੀ ਗੈਨੂ ਆ ਗਿਆ ਨਾ ਉੱਧ ਗੈਨੂ ਹਾਂ ਤੇ ਤੁਸੀਂ ਕੀ ਆਵਾਜ਼ ਤੇ ਇਹ ਪਲੇਟ ਆਪਣੀ ਬਣ ਕੇ ਤਿਆਰ ਹੈ ਜੀ ਹਾਂ ਜੀ ਰੈਡੀ ਹੈ ਜੀ ਆ ਨਾਲ ਸੋਨੇ ਹੀ ਤੇ ਭਾਈ ਇਹਦਾ ਪ੍ਰਾਈਸ ਦੱਸ ਦੋ ਕੀ ਹੈ ਤੇ ਉਹ ਖਾਣ ਵਾਸਤੇ ਆਉਣਾ ਕਿੱਥੇ ਪਊਗਾ ਇਹਦਾ ਪ੍ਰਾਈਸ ਹੈਗਾ 150 ਇਹਨੂੰ ਖਾਣ ਵਾਸਤੇ ਆਣਾ ਪੈਣਾ ਜੀ ਆਪਣਾ ਮੋਲਟਨ ਗੋਲ ਮਾਰਕੀਟ ਪੀਕੇ ਕੋਨਾ ਤੇ ਬਿਲਕੁਲ ਸਾਹਮਣੀ ਜੀ ਠੀਕ ਹੈ ਜੀ ਤੇ ਇਹਦਾ ਪ੍ਰਾਈਸ ਕਿ ਰਹੂਗਾ ਜੀ ਇਹਦਾ 150 ਹੈ ਜੀ ਠੀਕ ਹੈ ਟਾਈਮਿੰਗ ਕੀ ਨੇ ਆਪਣੀ ਇੱਥੇ ਟਾਈਮਿੰਗ 4 ਤੋਂ ਲੈ ਕੇ 10 ਪੀਐਮ ਤਾਂ ਲੋ ਵੀ ਭਾਈ ਜਿਹੜੀ ਆਪਣੀ ਪਲੇਟ ਆ ਬਣ ਕੇ ਤਿਆਰ ਹੋ ਚੁੱਕੀ ਸੀ ਦੇਖ ਸਕਦੇ ਹੋ ਵੀ ਰੰਗਤ ਕਿੱਡੀ ਜਿਹੜੀ ਸ਼ਾਨਦਾਰ ਆਈ ਹੈ ਉੱਪਰ ਕਰੀਮ ਪਾ ਕੇ ਆ ਪ੍ਰੋਪਰ ਡੈਕੋਰੇਸ਼ਨ ਜਿਹੜੀ ਇਹਦੀ ਕਰ ਦਿੱਤੀ ਕੀ ਪਲੇਟਿੰਗ ਜਿਹਨੂੰ ਆਪਾਂ ਕਹਿ ਸਕਦੇ ਹਾਂ ਤੇ ਲਓ ਆਪਾਂ ਟਰਾਈ ਕਰਦੇ ਇਹਨੂੰ ਦੇਖਦੇ ਹਾਂ ਵੀ ਕਿਦਾਂ ਦਾ ਟੇਸਟ ਹੈਗਾ ਤੇ ਜਿਹੜੀਆਂ ਜਿਹੜੀਆਂ ਗੱਲਾਂ ਕਹੀਆਂ 11 ਸਾਲ ਦਾ ਐਕਸਪੀਰੀਅੰਸ ਭਾਈ ਨੇ ਦੱਸਿਆ ਮੇਰੇ ਕੋਲ ਹੈਗਾ ਤੇ ਟੇਸਟ ਹੈਗਾ ਅੰਦਰ ਕਿ ਨਹੀਂ ਉਹ ਚੈੱਕ ਕਰ ਜੂਰ ਕਰਾਂਗੇ ਆਪਾਂ ਕਰਤਾਰ ਦਮ ਤਾਂ ਜਿਵੇਂ ਕਿ ਭਾਈ ਨੇ ਦੱਸਿਆ ਸੀਗਾ ਕਿ ਇਹਦਾ ਜਿਹੜਾ ਟੇਸਟ ਹੋਊਗਾ ਜਿਹੜਾ ਮਲਾਈ ਜਿਹੜਾ ਫਾਇਰ ਮੋਮੋਸ ਨੇ ਕਰੀਮੀ ਟੇਸਟ ਹੋਗਾ ચીਜ਼ੀ ਟੇਸਟ ਹੋਗਾ ਤੇ ਬਿਲਕੁਲ ਉਹ ਜਿਹਾ ਟੇਸਟ ਆ ਵੀ ਰਿਹਾ ਸੀ ਉਮੀਦ ਕਰਦੇ ਆ ਵੀ ਤੁਸੀਂ ਵੀ ਕੁਝ ਨਾ ਕੁਝ ਨਵੇਂ ਦੀ ਭਾਲ ਦੇ ਵਿੱਚ ਹੋਵਗੇ ਤੁਹਾਨੂੰ ਤੇ ਅਸੀਂ ਕਹਾਂਗੇ ਕਿ ਇੱਥੇ ਆਓ ਟਰਾਈ ਕਰੋ ਜਿਹੜੇ ਫਾਇਰ ਮਲਾਈ ਮੋਮੋਸ ਤੇ ਇਦਾਂ ਦੀ ਹੋਰ ਤੁਹਾਡੇ ਵਾਸਤੇ ਨਵੇਂ-ਨਵੇਂ ਫੂਡ ਆਈਟਮਸ ਲੈ ਕੇ ਆਂਦੇ ਰਾਵਾਂਗੇ ਤੇ ਉਦੋਂ ਤੱਕ ਸਾਡੇ ਚੈਨਲ ਨੂੰ ਫੋਲੋ ਜਰ ਕਰ ਲੋ ਸਿਟੀ ਹੈਡਲਾਈਨਸ ਕੈਮਰਨ ਪੇਪਰ ਬੱਸੀ ਦੇ ਨਾਲ ਮੈਂ ਅੰਬਰ ਵੀ ਥੈਂਕ ਯੂ